ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਕਰੋ ਦਰਸ਼ਨ ਜੀ ਠੰਡੇ ਬੁਰਜ ਦੇ। ਸੋ ਆਹਾ ਹੈ ਜੀ ਠੰਡਾ ਬੁਰਜ ਫਤਿਹਗੜ੍ਹ ਸਾਹਿਬ ਸਰਹੰਦ ਦੇ ਵਿੱਚ, ਜਿੱਥੇ ਕਿ ਮਾਤਾ ਗੁਜਰੀ ਨੇ, ਸੋ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਗੁਜ਼ਾਰੀ ਸੀ ਬਹੁਤ ਹੀ ਕੜਕਦੀ ਠੰਡ ਵਿੱਚ। ਇਹ ਹੈਗਾ ਜੀ ਸਰਹੰਦ ਦਾ ਲੰਗਰ ਹਾਲ ਫਤਿਹਗੜ੍ਹ ਸਾਹਿਬ ਦਾ। ਸੋ ਜੋ ਕਿ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ, ਧਿਆਨ ਨਾਲ ਦੇਖਿਓ ਜੀ, ਇੱਕ ਚੀਜ਼ ਨੋਟ ਕਰਿਓ। ਕੀਤਾ ਤੁਸੀਂ ਕੁਝ ਨੋਟ? ਇੱਥੇ ਇੰਨੀ ਸਫਾਈ ਹੈ, ਇੰਨੀ ਸਫਾਈ ਹੈ, ਨਾਲ ਦੀ ਨਾਲ ਸਫਾਈ ਕਰ ਦਿੰਦੇ ਨੇ ਜਿੰਨੇ ਮਰਜ਼ੀ, ਦਿਨ ਰਾਤ 24 ਘੰਟੇ ਲੰਗਰ ਚੱਲਦਾ ਰਹਿੰਦਾ ਜੀ, ਦਿਨ ਰਾਤ। ਸੋ ਮੈਂ ਆਹੀ ਕਹਿਣਾ ਚਾਹੁੰਦਾ ਜੀ, ਮੇਰਾ ਨਾ ਇੱਥੇ ਆ ਕੇ ਮਨ ਥੋੜ੍ਹਾ ਜਿਹਾ ਉਦਾਸ ਜਿਹਾ ਹੋ ਗਿਆ। ਛੋਟੇ ਛੋਟੇ ਬੱਚਿਆਂ ਨੂੰ ਚਿਣਿਆ ਗਿਆ ਸੀ ਕੰਧ ਦੇ ਵਿੱਚ। ਸੋ ਮਾਣ ਵੀ ਮਹਿਸੂਸ ਹੁੰਦਾ ਪੰਜਾਬੀ ਹੋਣ 'ਤੇ ਕਿ ਆਪਾਂ ਪੰਜਾਬੀ ਹਾਂ। ਛੋਟੇ ਛੋਟੇ ਬੱਚੇ ਨਹੀਂ ਡਰੇ। ਸੋ ਆਪਾਂ ਆਹੀ ਕਹਿਣਾ ਚਾਹੁੰਦੇ ਹਾਂ, ਆਹ ਦੇਖਿਓ ਸਰਹੰਦ ਦਾ ਠੰਡਾ ਬੁਰਜ, ਕਰੋ ਦਰਸ਼ਨ ਸਾਰੇ ਜਣੇ ਜੀ। ਇਹ ਲੰਗਰ ਹਾਲ ਹੈ ਜੀ, ਦੇਖੋ ਕਿੰਨੀ ਸਫਾਈ ਆ, ਬਹੁਤ ਜ਼ਿਆਦਾ ਸਫਾਈ ਹੈ। ਇਹ ਸਵੇਰ ਦੇ 7:30 ਵੱਜ ਚੁੱਕੇ ਨੇ ਜੀ। ਸੋ ਆਪਾਂ ਦੇਖੋ ਕੋਈ ਹਲੇ ਭੀੜ ਨਹੀਂ ਹੈਗੀ, ਹੌਲੀ ਹੌਲੀ ਕਰਾਊਡ ਆਉਣਾ ਸਟਾਰਟ ਹੋ ਜਾਣਾ। ਜੈ ਮਾਤਾ ਗੁਜਰੀ, ਜੈ ਛੋਟੇ ਸਾਹਿਬਜ਼ਾਦੇ ਦੀ ਸਦਾ ਹੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਜੀ। ਸੋ ਦੇਖੀ ਜਾਈਓ ਤੁਸੀਂ, ਇਹ ਹੈਗਾ ਲੰਗਰ ਹਾਲ, ਕਿੰਨਾ ਯੂਨੀਕ, ਕਿੰਨਾ ਵਧੀਆ ਬਣਾਇਆ ਹੋਇਆ ਜੀ। ਸੋ ਮਨ ਨੂੰ ਸ਼ਾਂਤੀ ਮਿਲਦੀ ਹੈ, ਸਾਰੇ ਜਣੇ ਆਓ, ਸ਼ਾਂਤੀ ਨਾਲ ਆਓ, ਤਾਂ ਇੱਥੇ ਇੰਨਾ ਸਕੂਨ ਮਿਲਦਾ ਜੀ। ਇਹ ਹੈ ਜੀ ਮੇਨ ਗੁਰਦੁਆਰਾ, ਗੁਰੂ ਘਰ ਜ਼ੋਰਾਵਰ ਸਿੰਘ ਫਤਿਹ ਸਿੰਘ। ਸੋ ਆਹ ਰਾਤ ਦਾ ਵੇਲਾ ਜੀ, 10:30, 11 ਵਜੇ ਦਾ ਟਾਈਮ ਹੈ ਜੀ। ਸੋ ਆਹ ਗੁਰੂ ਘਰ ਨੂੰ, ਮਤਲਬ ਗੁਰੂ ਘਰ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ, ਮਤਲਬ ਜਿਵੇਂ ਸੌਂਦੇ ਹੁੰਦੇ ਨੇ ਹੈ ਨਾ, ਉਵੇਂ ਲੈ ਕੇ ਜਾ ਰਹੇ ਨੇ ਜੀ ਪਾਲਕੀ ਸਾਹਿਬ ਜੀ। ਸੋ ਕਰੋ ਦਰਸ਼ਨ ਸਾਰੇ ਜਣੇ ਜੀ। ਸਰਹੰਦ ਜ਼ੋਰਾਵਰ ਸਿੰਘ ਫਤਿਹ ਸਿੰਘ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਓ ਸਾਰੇ ਰਲ ਮਿਲ ਕੇ ਬੱਚਿਆਂ ਨੂੰ ਵੀ ਦਰਸ਼ਨ ਕਰਾਓ, ਆਪਣੀ ਫੈਮਿਲੀ ਨੂੰ ਵੀ ਦਰਸ਼ਨ ਕਰਾਓ। ਵਧੀਆ ਸੁੱਖ ਸ਼ਾਂਤੀ ਨਾਲ ਜੋ ਵੀ ਮੰਗੋਗੇ ਉਹੀ ਫਲ ਪਾਓਗੇ, ਕੋਈ ਇਸ ਦਰ ਤੋਂ ਖਾਲੀ ਨਹੀਂ ਮੁੜਿਆ। ਸੱਚਾ ਤੇ ਸਵੱਛ ਦਰਬਾਰ। ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ऐसी मत दीजिए मुझे मेरे मालिक।